ਮੈਕਮਾ ਐਕਸਪੋ 2024 ਭਾਰਤ ਦੀ ਪ੍ਰਮੁੱਖ ਮਸ਼ੀਨ ਟੂਲ ਅਤੇ ਆਟੋਮੇਸ਼ਨ ਟੈਕਨੋਲੋਜੀ ਪ੍ਰਦਰਸ਼ਨੀ ਅੱਜ ਧੂਮ-ਧਾਮ ਨਾਲ ਪਰੇਡ ਗਰਾਊਂਡ, ਸੈਕਟਰ 17, ਚੰਡੀਗੜ੍ਹ ਵਿਖੇ ਸ਼ੁਰੂ ਹੋ ਗਈ। ਇਸ ਮੌਕੇ ਮੁੱਖ ਮਹਿਮਾਨ ਵਜੋਂ ਭਾਜਪਾ ਚੰਡੀਗੜ੍ਹ ਦੀ ਕੌਮੀ ਕਾਰਜਕਾਰਨੀ ਦੇ ਮੈਂਬਰ ਸੰਜੇ ਟੰਡਨ ਸ਼ਾਮਲ ਹੋਏ ਅਤੇ ਇਸ ਐਕਸਪੋ ਦਾ ਉਦਘਾਟਨ ਕੀਤਾ। ਜ਼ਿਕਰਯੋਗ ਹੈ ਕਿ ਇਹ ਐਕਸਪੋ 16 ਦਸੰਬਰ 2024 ਤੱਕ ਚੱਲੇਗਾ। ਇਸ ਮੌਕੇ ਭਾਜਪਾ ਚੰਡੀਗੜ੍ਹ ਦੇ ਕੌਮੀ ਕਾਰਜਕਾਰਨੀ ਮੈਂਬਰ ਸੰਜੇ ਟੰਡਨ ਨੇ ਕਿਹਾ ਕਿ ਇਹ ਪ੍ਰਦਰਸ਼ਨੀ ਉਦਮੀਆਂ ਨੂੰ ਵਧੀਆ ਮੌਕੇ ਪ੍ਰਦਾਨ ਕਰੇਗੀ, ਜਿਸ ਨਾਲ ਉਹਨਾਂ ਨੂੰ ਆਪਣੇ ਖੇਤਰ ਵਿੱਚ ਆਪਣੇ ਕਾਰੋਬਾਰ ਦਾ ਵਿਸਥਾਰ ਕਰਨ ਵਿੱਚ ਮਦਦ ਮਿਲੇਗੀ। ਉਹਨਾਂ ਕਿਹਾ ਕਿ ਸ਼ਹਿਰ ਦੀ ਤਰੱਕੀ ਲਈ ਅਜਿਹੇ ਐਕਸਪੋ ਦਾ ਆਯੋਜਨ ਬਹੁਤ ਜ਼ਰੂਰੀ ਹੈ। ਉਦਘਾਟਨ ਤੋਂ ਬਾਅਦ ਜਾਣਕਾਰੀ ਦਿੰਦਿਆਂ ਕਰਮਜੀਤ ਸਿੰਘ ਨੇ ਦੱਸਿਆ ਕਿ ਅੱਜ ਮੈਕਮਾ ਐਕਸਪੋ ਦੇ ਪਹਿਲੇ ਦਿਨ ਵੱਡੀ ਗਿਣਤੀ ਵਿੱਚ ਆਮ ਲੋਕਾਂ ਨੇ ਹਿੱਸਾ ਲਿਆ। ਉਹਨਾਂ ਦੱਸਿਆ ਕਿ ਅੱਜ ਪਹਿਲੇ ਦਿਨ ਚੰਡੀਗੜ੍ਹ ਚੈਂਬਰ ਆਫ ਇੰਡਸਟਰੀਜ਼ ਦੇ ਜਨਰਲ ਸਕੱਤਰ ਅਰੁਣ ਗੋਇਲ, ਚੰਡੀਗੜ੍ਹ ਚੈਂਬਰ ਆਫ ਇੰਡਸਟਰੀਜ਼ ਦੇ ਪ੍ਰਧਾਨ ਸੁਰਿੰਦਰ ਗੁਪਤਾ ਅਤੇ ਚੰਡੀਗੜ੍ਹ ਚੈਂਬਰ ਆਫ ਇੰਡਸਟਰੀਜ਼ ਦੇ ਮੀਤ ਪ੍ਰਧਾਨ ਨਵੀਨ ਮੰਗਲਾਨੀ ਸਮੇਤ ਵੱਡੀ ਗਿਣਤੀ 'ਚ ਚੰਡੀਗੜ੍ਹ ਚੈਂਬਰ ਆਫ ਇੰਡਸਟਰੀਅਲ ਦੇ ਮੈਂਬਰਾਂ ਨੇ ਸ਼ਮੂਲੀਅਤ ਕੀਤੀ।
आपकी आवाज़ नहीं आ रही, एक बार पार्डन प्लीज़, आवाज़ ही नहीं आ रही मुझे आपकी।
ਹਾਂਜੀ, ਮੈਂ ਨਵੀਨ ਮੰਗਲਾਨੀ ਹਾਂ ਜੀ, Vice President, Chamber of Chandigarh Industries। ਅਸੀਂ ਚੈਂਬਰ ਆਫ ਚੰਡੀਗੜ੍ਹ ਇੰਡਸਟਰੀਜ਼ ਨੇ ਸਪੋਰਟ ਕੀਤਾ ਇਹ ਫੋਰਚੂਨ ਐਗਜ਼ੀਬਿਟਰਸ ਵਾਲਿਆਂ ਨੂੰ ਮੈਕਮਾ ਵਾਸਤੇ। ਇਹ ਐਗਜ਼ੀਬਿਸ਼ਨ ਜਿਹੜੀ ਲੱਗ ਰਹੀ ਹੈ, ਨਾਰਥ ਆਫ ਦਿੱਲੀ ਚੰਡੀਗੜ੍ਹ ਹੱਬ ਬਣ ਗਿਆ ਜੀ ਫॉਰ ਮਸ਼ੀਨਰੀ। ਇਹਦੇ ਵਿੱਚ ਫਰੀਦਾਬਾਦ, ਲੁਧਿਆਣਾ, ਬੱਦੀ, all over the area exhibit ਕਰ ਰਹੇ ਹੈ ਪ੍ਰੋਡਕਟਸ ਆਪਣੀਆਂ ਐਂਡ ਸਪੈਸ਼ਲੀ CNC machines, ਜਿਹੜੀ ਨਵੀਂ ਆਪਣਾ ਟੈਕਨੋਲੋਜੀ ਆ ਰਹੀ ਹੈ, ਡਿਜੀਟਾਈਜੇਸ਼ਨ ਹੋ ਰਹੀ ਹੈ, ਉਹ ਮਕੈਨੀਕਲ ਮਸ਼ੀਨਰੀ ਦੇ ਵਿੱਚ ਆਪਣਾ ਲੈ ਕੇ ਆਏ ਹੈ ਔਰ ਸਾਰੇ ਮਸ਼ੀਨਰੀ ਮੈਨੂਫੈਕਚਰਰਸ ਹੈ, ਬੇਸਿਕਲੀ ਮਕੈਨੀਕਲ ਆਟੋਮੋਬਾਈਲ ਪਾਰਟਸ ਜਿਨ੍ਹਾਂ ਦੇ ਬਣਦੇ ਹੈ ਜਾਂ ਪਲਾਸਟਿਕ ਕੰਪੋਨੈਂਟਸ ਬਣਦੇ ਹੈ, ਉਸ ਟਾਈਪ ਦੀ ਮਸ਼ੀਨਰੀ ਹੈ। ਤੇ ਅਸੀਂ ਚਾਹਾਂਗੇ ਕਿ ਲੋਕ ਫਾਇਦਾ ਉਠਾਣ ਸਭ ਤੋਂ ਜ਼ਿਆਦਾ ਇਹਦਾ, ਜਿੱਥੇ ਜਿੱਥੇ ਇੰਪਰੂਵ ਹੋ ਸਕਦੀ ਹੈ ਐਫੀਸ਼ੀਐਂਸੀ, ਰਿਜੈਕਸ਼ਨ ਖਤਮ ਹੋ ਜਾਏਗੀ, ਪ੍ਰੋਡਕਟਿਵਿਟੀ ਵਧੇਗੀ। ਇਹ ਚੀਜ਼ਾਂ ਵਾਸਤੇ ਆਪਣਾ ਸਾਰੇ ਮੈਨੂਫੈਕਚਰਰਸ ਨੂੰ ਉਹ ਬੜਾ ਫਾਇਦਾ ਹੈਗਾ।
ਇਹਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀ ਸੌਫਟਵੇਅਰ ਇੰਟੀਗ੍ਰੇਸ਼ਨ ਹੈ?
ਆਰਟੀਫੀਸ਼ੀਅਲ ਇੰਟੈਲੀਜੈਂਸ CNC machines ਦੇ ਵਿੱਚ ਆ ਗਈ ਹੈ ਜੀ, ਹੁਣ ਥੋੜੀ ਥੋੜੀ ਆ ਰਹੀ ਹੈ ਤੇ that is our future basically. ਉਹ ਹੋਣਾ ਹੀ ਹੋਣਾ ਹੈ ਜੀ, ਜਿਹਦੇ ਨਾਲ ਜ਼ੀਰੋ ਰਿਜੈਕਸ਼ਨ ਹੋ ਜਾਏਗੀ, ਕੰਸਿਸਟੈਂਸੀ ਇਨ ਕੁਆਲਿਟੀ ਬਣੇਗੀ, ਇੱਕੋ ਜਿਹੇ ਸਾਰੇ ਕੰਪੋਨੈਂਟਸ ਬਣਨਗੇ ਉਹਨੇ ਦੇ ਲਿਆਉਣ ਨਾਲ।
ਇੰਪਲੋਇਮੈਂਟ ਇੰਪਰੂਵਮੈਂਟ 'ਚ ਕਿੰਨੀ ਹੈਲਪ ਹੋਏਗੀ?
ਇੰਪਲੋਇਮੈਂਟ ਦੇਖੋ ਜੀ, ਇੰਪਲੋਇਮੈਂਟ ਦੀ ਜਿਹੜੇ ਤੇ ਹੈਗੀ ਹੈ, ਕੈਪੇਬਲ ਲੋਕ ਬੜੇ ਘੱਟ ਮਿਲਦੇ ਆ ਤੇ ਬੈਕ ਐਂਡ ਇੰਪਲੋਇਮੈਂਟ ਜ਼ਿਆਦਾ ਵਧੇਗੀ, ਬਜਾਏ ਕਿ ਹੁਣ ਚਾਰ ਮਸ਼ੀਨਾਂ ਇੱਕ ਬੰਦਾ ਵੀ ਚਲਾ ਸਕਦਾ ਹੈ, ਲੇਕਿਨ ਉਹਨੂੰ ਇੰਪਰੋਵਾਈਜ਼ ਕਰਨ ਵਾਸਤੇ ਮਸ਼ੀਨਰੀ ਬੈਕ ਐਂਡ ਦੀ ਜ਼ਿਆਦਾ ਜ਼ਰੂਰਤ ਹੈ। ਅਦਰਵਾਈਜ਼ ਇੰਪਲੋਇਮੈਂਟ ਘਟੇਗੀ ਨਹੀਂ, ਰਾਦਰ ਵਧੇਗੀ। Thank you ਜੀ।
And he is the president of that association. Please give this souvenir to them. ਨਾਲ ਆਓ ਪਲੀਜ਼, ਆਓ ਤੁਸੀਂ ਪਲੀਜ਼, ਗੁਰਮੀਤ ਜੀ ਨਾਲ ਪਲੀਜ਼ ਜੁਆਇਨ ਕਰੋ।
ਕੀ ਕਹਿਣਾ ਚਾਹੁੰਦੇ ਹੋ, ਐਗਜ਼ੀਬਿਸ਼ਨ ਲਈ ਆਏ ਹੋ?
ਦੇਖੋ, ਜਿਹੜੀ ਇਹ 11th ਮੈਕਮਾ ਅੱਜ ਇਨਾਗੂਰੇਟ ਹੋਈ ਹੈ ਤੇ ਇਹ ਐਗਜ਼ੀਬਿਸ਼ਨ ਚੰਡੀਗੜ੍ਹ ਦੇ ਵਿੱਚ, ਅਗਰ ਟਰਾਈ ਸਿਟੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਿਹੜੀ ਲੇਟੈਸਟ ਟੈਕਨੋਲੋਜੀ ਹੈ ਮਸ਼ੀਨਰੀ ਦੇ ਵਿੱਚ, CNC ਦੀ ਗੱਲ ਕਰੀਏ, VMC ਦੀ ਗੱਲ ਕਰੀਏ, ਉਸ ਤੋਂ ਇਲਾਵਾ HMC ਦੀ ਗੱਲ ਕਰੀਏ ਔਰ ਲੇਟੈਸਟ ਟੈਕਨੋਲੋਜੀ ਜਿਹੜੀ ਆ ਉਹ ਇੱਥੇ ਅੱਜ ਦੇਖਣ ਨੂੰ ਮਿਲੀ ਹੈ, ਕਿਉਂਕਿ ਜੇਕਰ ਅਸੀਂ ਟੈਕਨੋਲੋਜੀ ਨੂੰ ਨਹੀਂ ਅਡੈਪਟ ਕਰਾਂਗੇ ਤਾਂ ਅਸੀਂ ਪਿੱਛੇ ਰਹਿ ਜਾਵਾਂਗੇ। This business never stops, it always continues. Entrepreneurs who use the new ways, new technology will replace entrepreneurs who do not. ਅੱਜ ਦਾ ਟਾਈਮ ਜਿਹੜਾ ਆ ਗਿਆ, ਇਹ AI ਦਾ ਟਾਈਮ ਆ ਗਿਆ, ਆਰਟੀਫਿਸ਼ੀਅਲ ਇੰਟੈਲੀਜੈਂਸ, ਤੇ ਇਹਦੇ ਨਾਲ ਅਸੀਂ ਬਹੁਤ ਕੰਮ ਜਿਹੜੀ ਇੰਪਲੋਇਮੈਂਟ ਆ ਉਹਨੂੰ ਕਿਤੇ ਨਾ ਕਿਤੇ ਆਪਣੇ ਇੰਪਲੋਏ ਕਰਕੇ ਉਹਦਾ ਬਹੁਤ ਫਾਇਦਾ ਉਠਾ ਸਕਦੇ ਹਾਂ। ਤੇ ਇਹ ਜਿਹੜੀਆਂ ਐਗਜ਼ੀਬਿਸ਼ਨਸ ਆ, ਇਹ ਬਹੁਤ ਵੱਡਾ ਰੋਲ ਅਦਾ ਕਰਦੀਆਂ ਨੇ ਸਾਡੇ ਸ਼ਹਿਰ ਦੀ, ਸਾਡੇ ਸੂਬੇ ਦੀ ਔਰ ਸਾਡੇ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ। ਤੇ ਮੈਂ ਮੁਬਾਰਕਬਾਦ ਦਿੰਦਾ ਵਾ ਇਸ ਮੈਕਮਾ ਦੀ ਸਮੁੱਚੀ ਟੀਮ ਨੂੰ, ਜਿਨ੍ਹਾਂ ਨੇ ਅਗੇਨ ਇਹ 11th edition ਚੰਡੀਗੜ੍ਹ ਦੇ ਵਿੱਚ ਲਾ ਕੇ, ਜਿੱਥੇ ਨਿਊ ਪ੍ਰੋਡਕਟਸ ਇੱਕ ਐਗਜ਼ੀਬਿਟਰ ਨੂੰ ਬਹੁਤ ਸਾਰੇ ਬਾਇਰਸ ਮਿਲ ਜਾਣਗੇ ਔਰ ਬਹੁਤ ਸਾਰੇ ਬਾਇਰਸ ਨੂੰ ਐਗਜ਼ੀਬਿਟਰਸ ਮਿਲ ਜਾਣਗੇ। ਸੋ ਇਹਦੇ ਨਾਲ ਜਿਹੜਾ ਇਹ ਬਿਜ਼ਨਸ ਆ, ਇਹ ਗਰੋ ਕਰੇਗਾ। ਮੈਂ ਮੁਬਾਰਕਬਾਦ ਦਿੰਦਾ ਵਾ ਸਮੁੱਚੀ ਟੀਮ ਨੂੰ। Thank you.
Sir, ਕਿੰਨੀ ਟੀਮਾਂ ਉਰੇ ਆਈਆਂ ਹੋਈਆਂ ਇੰਡਸਟਰੀਜ਼ ਦੀ?
ਦੇਖੋ ਤੁਸੀਂ, ਪੂਰਾ ਇਹ 7 ਹਾਲਸ ਦੇ ਵਿੱਚ ਹਰ ਇੱਕ ਨੇ ਆਪਣੇ ਪ੍ਰੋਡਕਟਸ ਡਿਸਪਲੇ ਕੀਤੇ ਹੋਏ ਨੇ ਤੇ ਇਹ ਬਹੁਤ ਵੱਡਾ ਇੱਕ ਬੈਨੀਫਿਟ ਮਿਲੇਗਾ। ਜਿੱਥੇ ਐਗਜ਼ੀਬਿਟਰਸ ਨੂੰ ਬਹੁਤ ਵੱਡਾ ਬੈਨੀਫਿਟ ਮਿਲੇਗਾ, ਉੱਥੇ ਬਾਇਰਸ ਨੂੰ ਵੀ ਨਵੇਂ ਐਗਜ਼ੀਬਿਟਰਸ ਮਿਲਣਗੇ ਤਾਂ ਕਿ ਉਹ ਆਪਣਾ ਕੰਮ ਕਰ ਸਕਣ। Thank you.
हेलो जी, नमस्कार। मेरा नाम कवलजीत कौर है। मैं फॉर्चून एग्जीबिटर्स प्राइवेट लिमिटेड की सीईओ हूँ और ये एग्जीबिशन जो है, ये 11th addition है मैकमा एक्सपो, जो कि machinery, machine tools, automation, laser technology के ऊपर हम एग्जीबिशन लगाई है हमने। और ये 13 से लेके 16 दिसंबर 2024 परेड ग्राउंड, सेक्टर 17, चंडीगढ़ में लगी हुई है। और इस एग्जीबिशन में जो मशीनरी, जो एग्जीबिटर्स है, ऑल अक्रॉस इंडिया आए हैं। कई यहाँ पे मेजर पार्टिसिपेंट्स हैं जो मुंबई से आए हैं, दिल्ली से आए हैं, हैदराबाद, मैंगलोर, बैंगलोर, कर्नाटका के कई स्टेट्स, कई प्लेसेस से आए हैं एग्जीबिटर्स। तो हम सबसे यही रिक्वेस्ट करते हैं कि इस एग्जीबिशन में विज़िट करें और नई टेक्नोलॉजी और इनोवेशंस के बारे में जानकारी प्राप्त करें।
मैम, जिस तरह से रोबोट की टेक्नोलॉजी आई है, क्या वो भी यहाँ देखने को मिला?
जी बिल्कुल, रोबोटिक टेक्नोलॉजी वाले, ऑटोमेशन वाले भी हमारे पास कई विजिट एग्जीबिटर्स आए हैं। जैसे कि आप यहाँ पे देखोगे, मिशुमी से आए हैं एग्जीबिटर्स और हमारे पास यहाँ पे MTAT technologies ने स्टॉल लगाया है, जो कि डीलर है ऑटोमेशन इंडस्ट्री के ही।
मेक इन इंडिया को कितनी तवज्जो दी जा रही है?
सर, ये यहाँ पे जितने भी आप प्रोडक्ट्स देखोगे ना, मोस्टली जो प्रोडक्ट्स हैं, 100% में से हम कह सकते हैं 95% जो एग्जीबिटर्स हैं, वो मेक इन इंडिया को ही प्रमोट कर रहे हैं और बाकी कुछ होंगे जो इंटरनेशनल एग्जीबिटर्स यहाँ पे आए हैं, बट मोस्टली हम खुद चाहते हैं कि हम मेक इन इंडिया को प्रमोट करें कि हमारा भारत सबसे महान। ठीक।
सर, ये प्रिंट भी लेना है या नहीं? हाँ, इसका ये जो मॉडल बना है, इसको आप ले जाओ।
सर, आज कैसा लगा एग्जीबिशन मैकमा का? सर, क्या क्या देखने को मिला ब्रीफ में?
अगर मैं अपना कहूँ, this is my very first visit मैकमा expo में, हालांकि ये पिछले कुछ सालों से यहाँ पे लगा रहे हैं, तो मैं तो काफ़ी इम्प्रेस हुआ हूँ और अच्छी प्रोडक्ट्स और अच्छी कंपनीज ने पार्टिसिपेट किया और अच्छी प्रोडक्ट्स डिस्प्ले की हैं। और मैं इंडस्ट्री, पर्टिकुलरली इंजीनियरिंग इंडस्ट्री, सभी को रिक्वेस्ट भी करूँगा और रिकमेंड भी करूँगा भी वो एग्जीबिशन के दौरान आके ज़रूर विज़िट करें और उनके इंटरेस्ट की जो प्रोडक्ट्स हैं, उनके बारे में ज़्यादा से ज़्यादा जानकारी हासिल करें।
कैसे लगे सर सारे प्रोडक्ट्स आपको?
जैसे मैंने आपको बताया ना जी, भी प्रोडक्ट्स भी अच्छे हैं और जो एग्जीबिटर्स
ਸਰ, ਇਹ ਕਿਸ ਤਰੀਕੇ ਨਾਲ ਹੈਲਪ ਮਿਲਦੀ ਹੈ ਇੱਦਾਂ ਦੀ ਐਗਜ਼ੀਬਿਸ਼ਨ ਦੀ ਸਾਰਿਆਂ ਨੂੰ?
ਐਗਜ਼ੀਬਿਸ਼ਨ ਦੇਖੋ, ਇੱਕ ਸਿੰਪਲ ਜਿਹੀ ਗੱਲ ਹੈ ਜੀ, ਬੀਇੰਗ ਮੈਨੂਫੈਕਚਰਰ, ਜਿਵੇਂ ਅਸੀਂ ਹੁਣ ਲੁਧਿਆਣੇ ਦੀ ਜਿਹੜੀ Association of Ludhiana Machine Tool Industry, I am general secretary of that ਜੀ। ਅਸੀਂ ਆਪਣੀ ਲੁਧਿਆਣੇ ਦੀ ਇੰਡਸਟਰੀ ਨੂੰ ਇੱਥੇ ਰਿਪਰੈਜ਼ੈਂਟ ਕਰ ਰਹੇ ਹਾਂ। ਅਸੀਂ ਬੀਇੰਗ ਮਸ਼ੀਨ ਟੂਲ ਮੈਨੂਫੈਕਚਰਰ, ਸਾਡੇ ਕਾਫੀ ਜਿਹੜੇ ਮੈਂਬਰਸ ਨੇ, ਉਹਨਾਂ ਨੇ ਪਾਰਟਿਸਿਪੇਟ ਕੀਤਾ, ਇੱਥੇ ਡਿਸਪਲੇ ਕੀਤਾ। ਉਹਨਾਂ ਲਈ ਜਾਂ ਕੋਈ ਵੀ ਜਿਹੜਾ ਐਗਜ਼ੀਬਿਟਰ ਆ, ਉਹਦੇ ਲਈ ਬੈਨੀਫੀਸ਼ੀਅਲ ਇਹ ਹੁੰਦਾ ਵੀ ਇੱਕ ਤਾਂ ਅਸੀਂ ਕਸਟਮਰ ਨੂੰ ਡੋਰ ਟੂ ਡੋਰ ਅਸੀਂ ਅਪਰੋਚ ਕਰਨਾ ਹੈ। ਇੱਥੇ ਅਸੀਂ ਬੈਠੇ ਹਾਂ, ਕਸਟਮਰ ਸਾਡੇ ਕੋਲੇ ਚੱਲ ਕੇ ਆਉਂਦਾ ਹੈ ਜੀ। ਸੋ ਬਹੁਤ ਹੀ ਬੈਨੀਫੀਸ਼ੀਅਲ ਰਹਿੰਦਾ ਐਗਜ਼ੀਬਿਸ਼ਨ 'ਚ ਪਾਰਟਿਸਿਪੇਟ ਕਰਨਾ ਔਰ ਇਹ ਚੰਡੀਗੜ੍ਹ 'ਚ ਹੋ ਰਹੀ ਆ, ਸੈਂਟਰਲੀ ਪਲੇਸਡ ਆ, ਈਜ਼ੀ ਅਪਰੋਚ ਆ ਜੀ। ਇਸ ਕਰਕੇ ਜਿਵੇਂ ਹਿਮਾਚਲ ਆ, ਹਰਿਆਣਾ, ਨਾਲ ਦੇ ਏਰੀਆਜ਼ 'ਚੋਂ ਕਾਫੀ ਕਸਟਮਰਸ ਇੱਥੇ ਆ ਰਹੇ ਨੇ ਜੀ। ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।